ਸਰਕਾਰਾਂ ਦੇ ਕੰਨਾਂ ਦਾ ਮੈਲ ਕੱਢਣ ਵਾਸਤੇ ਇੱਥੇ ਆਏ ਆ, ਕਿਉਂਕਿ ਸਰਕਾਰਾਂ ਗੁੰਗੀਆਂ ਹੋ ਚੁੱਕੀਆਂ ਨੇ, ਬੋਲੀਆਂ ਹੋ ਚੁੱਕੀਆਂ ਨੇ। ਅੱਜ ਅਸੀਂ ਕਹਿੰਦੇ ਆ ਵੀ ਐਮਐਲਏ ਵੀ ਆਓ, ਮੰਤਰੀ ਵੀ ਆਓ, ਤਾਂ ਜੋ ਤੁਹਾਡੇ ਕੰਨਾਂ ਦਾ ਮੈਲ ਸਾਫ਼ ਹੋ ਸਕੇ। ਇਹ ਹੈ ਨਹੀਂ ਪੱਲੇ ਹੈ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਕਹਿੰਦੇ ਬੁਢਾਪਾ ਪੈਨਸ਼ਨ ਪੱਚੀ ਸੌ ਕਰਾਂਗੇ, ਵਿਧਵਾ ਪੈਨਸ਼ਨ ਪੱਚੀ ਸੌ ਕਰਾਂਗੇ, ਪੰਦਰਾਂ ਸੌ ਵੀ ਨਹੀਂ ਮਿਲਦੀ ਬਾਈ। ਹਲੋ, ਪੰਦਰਾਂ ਸੌ ਵੀ ਨਹੀਂ ਦਿੰਦੇ। Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਸਰਕਾਰ ਦੇ ਕੰਨਾਂ ਦਾ ਮੈਲ ਕੱਢਣ ਵਾਸਤੇ ਆਏ ਆ, ਕਿਉਂਕਿ ਮੈਨੂੰ ਪਤਾ ਵਗਰਾ ਸਾਡੀ ਜਿਹੜੀ ਪੰਜਾਬ ਸਰਕਾਰ ਹੈਗੀ ਆ, ਐਲਾਨ ਵੱਡੇ ਵੱਡੇ ਕਰਦੀ ਆ ਤੇ ਭਗਵੰਤ ਮਾਨ ਫੇਰ ਭੁੱਲ ਜਾਂਦਾ ਵਗਰਾ। ਕਹਿੰਦਾ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਕਹਿੰਦੇ ਸੀ ਕਿ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਪੰਦਰਾਂ ਸੌ ਰੁਪਏ ਦੇਵਾਂਗੇ, ਯਾਨੀ ਪੰਦਰਾਂ ਪੱਚੀ ਸੌ ਦੇਵਾਂਗੇ ਕਹਿੰਦੇ ਸੀ, ਤੇ ਪੰਦਰਾਂ ਸੌ ਵੀ ਬਾਈ ਟਾਈਮ ਤੇ ਨਹੀਂ ਮਿਲਦੀ ਕਿਰਾ। ਲੋਕੀ ਪਰੇਸ਼ਾਨ ਨੇ। ਵਿਧਵਾ ਪੈਨਸ਼ਨ ਲੱਗਦੀ ਵੀ ਹੈ ਨਹੀਂ ਕਿਰਾ, ਬੜੀ ਔਖੀ ਤਰੀਕੇ ਨਾਲ ਲਵਾਉਣੀ ਪੈਂਦੀ ਆ। ਤੇ ਦਿੱਲੀ ਦੇ ਜਿਹੜੇ ਹਾਰੇ ਹੋਏ ਐਮਐਲਏ ਜੇ ਹੈਗੇ ਆ, ਉਹ ਪੰਜਾਬ ਦੇ ਵਿੱਚ ਤੁਰੇ ਫਿਰਦੇ ਆ ਕਰਾ। ਉਹਨਾਂ ਵਾਸਤੇ ਗਨਮੈਨ ਆ ਜਾਂਦੇ ਆ, ਜਹਾਜ਼ ਆ ਜਾਂਦੇ ਆ, ਉਹਨਾਂ ਵਾਸਤੇ ਕੋਠੀਆਂ ਆ ਜਾਂਦੀਆਂ ਨੇ। ਪਰ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਸਕੂਲੀ ਬੇਟੀਆਂ ਵਾ- ਵਾਸਤੇ ਅਸੀਂ ਬੱਸਾਂ ਦਾ ਇੰਤਜ਼ਾਮ ਕਰਾਂਗੇ ਬੇਟੀਆਂ ਦੇ ਆਉਣ ਜਾਣ ਵਾਸਤੇ, ਪਰ ਬੱਸਾਂ ਹਜੇ ਤੱਕ ਨਹੀਂ ਆਈਆਂ ਇਹਨਾਂ ਦੀਆਂ ਕਰਾਂ। ਤੇ ਬਾਕੀ ਆਹ ਕਹਿੰਦੇ ਸੀਗੇ ਵੀ ਅਸੀਂ ਕੀ ਨੂੰ ਆ ਬੁਢਾਪਾ ਪੈਨਸ਼ਨ ਕਰਾਂਗੇ। ਨਾਲ ਵਾਲੇ ਮੁਲਕ ਦੇ ਵਿੱਚ ਤੁਸੀਂ ਦੇਖੋ ਕਰਾ, ਹਰਿਆਣੇ ਵਿੱਚ ਤਿੰਨ ਹਜ਼ਾਰ ਰੁਪਇਆ ਹੋ ਗਈ ਆ, ਤਿੰਨ ਤੋਂ ਪੈਂਤੀ ਸੌ ਕਰਤਾ, ਪਰ ਇੱਥੇ ਭਾਈ ਕੱਖ ਵੀ ਹੈ ਨਹੀਂ ਇੱਥੇ ਦਾ ਹੈ। ਫਿਰ ਕਹਿੰਦੇ ਸੀਗੇ ਹਰੇਕ ਚੋਣਾਂ ਵਿੱਚ ਕਹਿੰਦੇ ਆ, ਤਰਨ ਤਾਰਨ ਚੋਣਾਂ ਹੋ ਰਹੀਆਂ ਨੇ, ਉੱਥੇ ਵੀ ਕਹੀ ਜਾਂਦੇ ਆ ਗਿਆਰਾਂ ਸੌ ਰੁਪਏ ਭੈਣਾਂ ਨੂੰ ਦੇਵਾਂਗੇ। ਇੱਥੇ ਜ਼ਮੀਨੀ ਚੋਣਾਂ ਹੋਈਆਂ ਸੀ, ਗਿਆਰਾਂ ਸੌ ਰੁਪਏ ਭੈਣਾਂ ਨੂੰ ਦੇਵਾਂਗੇ। ਉਹ ਮੈਂ ਕਹਿੰਦਾ ਭੈਣਾਂ ਨੂੰ ਦਿਓ, ਜੇ ਨਹੀਂ ਦੇ ਹੁੰਦਾ ਤਾਂ ਸਾਡੇ ਤੋਂ ਲੈ ਲਓ ਭਾਈ ਕਰਾਂ, ਸਿੱਧੀ ਗੱਲ ਆ ਕਰਾਂ। ਮੈਂ ਪਹਿਲਾਂ ਵੀ ਕਹਿੰਦਾ ਸੀਗਾ ਜੇ ਤੁਹਾਡੇ ਕੋਲ ਔਖਾ ਵਗਰਾ ਹੈ, ਤੁਸੀਂ ਵੋਟਾਂ ਦੇ ਇੰਨੇ ਇੰਨੇ ਪੈਸੇ ਖਰਾਬ ਕਰ ਰਹੇ ਹੋ, ਐਡਵਰਟਾਈਜ਼ਮੈਂਟ ਦੇ ਇੰਨੇ ਖਰਾਬ ਕਰ ਰਹੇ ਹੋ, ਪਰ ਲੋਕਾਂ ਦੀ ਤੁਸੀਂ ਕੋਈ ਸਾਰ ਨਹੀਂ ਲੈ ਕਰਾ ਇੱਥੇ ਕਰਾ। ਇੱਥੇ ਵੱਡੇ ਵੱਡੇ ਆ ਕਿਸਾਨਾਂ ਦੇ ਤੁਸੀਂ ਮਾਰ ਮਾਰ ਕੇ ਪੁੜੇ ਲਾਲ ਕਰਤੇ, ਮਾਸਟਰਾਂ ਦੇ ਪੁੜੇ ਮਾਰ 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 ਕੇ ਲਾਲ ਕਰਤੇ, ਤੇ ਯਾਨੀ ਕੱਖ ਤੁਸੀਂ ਕੀਤਾ ਨਹੀਂ ਆ ਤੇ ਵਾਅਦੇ ਵੱਡੇ ਵੱਡੇ ਕਰਦੇ ਆ। ਅੱਜ ਅਸੀਂ ਇਹਨਾਂ ਦਾ ਮੈਲ ਕੱਢਣ ਆਏ ਆ ਤਾਂ ਜੋ ਲੋਕਾਂ ਦੀ ਆਵਾਜ਼ ਯਾਨੀ ਇਹਨਾਂ ਦੇ ਕੰਨਾਂ ਤੱਕ ਪੈ ਸਕੇ।
ਠੀਕ ਹੈ। ਜੇ ਮੈਲ ਨਾ ਨਿਕਲੀ ਇਸ ਤੋਂ ਬਾਅਦ ਕੀ ਕਰੋਗੇ?
ਬਾਈ ਜੀ, ਮੇਰੇ ਕੋਲ ਬਹੁਤ ਕੁਝ ਕਰਨ ਨੂੰ ਹੈਗਾ ਵਾ। ਕੀ ਕਰੋਗੇ ਕਰਾਂ? ਅਸੀਂ ਪਰਦੇ ਕੱਢ ਕੇ ਸਰਫ ਨਾਲ ਵੀ ਧੋ ਦਿੰਨੇ ਆ, ਸਰਫ ਨਾਲ ਧੋ ਕੇ ਅਸੀਂ ਬਦਲ ਵੀ ਦਿੰਨੇ ਆ, ਨਵੇਂ ਵੀ ਪਾ ਦਿੰਨੇ ਆ, ਤੇ ਹੋਰ ਬਥੇਰਾ ਕੁਛ ਆ ਯਾਨੀ ਸਾਡੇ ਕੋਲ ਕਰਾ। ਆ ਜਿਹੜਾ ਤੇਲ ਹੈਗਾ ਵਾ, ਆਹ ਤੇਲ ਆਪਾਂ ਕੰਨ ਵਿੱਚ ਪਾਓ, ਤਿੰਨ ਦਿਨ ਦਾ ਚੀਂ ਚੀਂ ਕਰਦਾ ਕੰਨ ਕਰਾ, ਆਵਾਜ਼ਾਂ ਫਿਰ ਲੋਕਾਂ ਦੇ ਕੰਨਾਂ ਤੱਕ ਆਉਣਗੀਆਂ। ਬਹੁਤ ਘਰੇ ਬਣਾਇਆ ਹੋਇਆ ਵਾ, ਤੇ ਜਿਵੇਂ ਸਾਡੀ ਦਾਦੀ ਪਾਉਂਦੀ ਹੁੰਦੀ ਸੀ ਸਾਡੇ ਕੰਨਾਂ 'ਚ, ਇਹ 'ਚ ਲਸਣ ਲੁਸਣ ਘੋਲਿਆ ਹੋਇਆ ਵਾ। ਦਾਦੀ ਕਹਿੰਦੀ ਹੁੰਦੀ ਸੀਗੀ, ਚ ਪਹਿਲਾਂ ਵੱਟ ਕੇ ਚਪੇੜ ਮਾਰਦੀ ਹੁੰਦੀ ਸੀਗੀ, ਫਿਰ ਜਦੋਂ ਕੰਨ ਜਿਹਾ ਨਹੀਂ ਸੁਣਦਾ ਸੀ, ਫਿਰ ਆਹੀ ਤੇਲ ਪੈਂਦਾ ਹੁੰਦਾ ਸੀ ਸਾਡੇ।
ਦੇਖੋ ਜੀ, ਤੁਸੀਂ ਕਿਹੜੀ ਡਾਕਟਰੀ ਕੀਤੀ ਹੈ ਜਿਹੜੀ ਤੁਸੀਂ ਆ ਕੇ?
ਬਾਈ ਡਾਕਟਰੀ ਮੈਂ ਵੱਡੇ ਵੱਡੇ ਕੀਤੇ ਨੇ ਕਰਾਂ, ਮੈਂ ਤਾਂ ਅੱਜ ਸੰਦ ਸਮਾਨ ਸਾਰਾ ਲੈ ਕੇ ਆਇਆ ਮਗਰ ਡਰਨ ਦੀ ਲੋੜ ਨਹੀਂ ਹੈ। ਡਾਕਟਰੀ ਲੋਕ ਮੁੱਦਿਆਂ ਵਾਸਤੇ ਡਾਕਟਰੀ ਸਾਨੂੰ ਬਥੇਰੀ ਆਉਂਦੀ ਹੈ ਕਰਾ। ਘਰ ਚੱਲੇ ਨਾ ਚੱਲੇ ਸਾਡਾ, ਸਾਨੂੰ ਸਰਕਾਰਾਂ ਚਲਾਉਣੀਆਂ ਆਉਂਦੀਆਂ ਨੇ ਸਾਨੂੰ, ਕਿਉਂਕਿ ਅਸੀਂ ਲੋਕ ਮੁੱਦਿਆਂ ਵਾਸਤੇ ਆਏ ਆ। ਤੇ ਤਾਂ ਬਾਕੀ ਤੁਹਾਨੂੰ ਪਤਾ ਵਾ ਬੁੱਢਾ ਨਾਲਾ ਵੀ ਸਾਫ਼ ਨਹੀਂ ਹੋਇਆ, ਤੇ ਆ ਜਿਹੜੇ ਬੁੱਢਾ ਨਾਲੇ ਵਿੱਚ ਗੰਦ ਪਾਉਂਦੇ ਆ, ਆ ਰਾਜਪਾਲ ਦੀ ਵੀ ਗੱਲ ਨਹੀਂ ਮੰਨਦੇ। ਆਖਦੇ ਰਾਜਪਾਲ ਹੁੰਦਾ ਕੌਣ ਆ? ਰਾਜਪਾਲ ਵਿਚਾਰਾ ਇੱਥੇ ਗੇੜੇ ਕੱਢ ਕੱਢ ਕੇ ਟਾਇਰ ਦਾ ਉਹਦਾ ਗੱਡੀ ਦਾ ਚੱਕਾ ਘਸ ਗਿਆ। ਯਾਨੀ ਕਹਿਣ ਦਾ ਭਾਵ ਲੋਕ ਮੁੱਦਿਆਂ ਵਾਸਤੇ ਅਸੀਂ ਆ- ਆਏ ਆ। ਤੇ ਮੈਨੂੰ ਲੱਗਦਾ ਵੀ ਸਤਾਈ ਤਰੀਕ ਨੂੰ ਵੀ ਭਗਵੰਤ ਮਾਨ ਆਉਣਗੇ ਤੇ Titu Baniya ਵੀ ਉਧਰ ਫਿਰ ਨਵਾਂ ਪੰਗਾ ਲਾ।
ਤੁਸੀਂ ਹਰ ਵਾਰ ਨਵਾਂ ਕੁਝ ਲੈ ਕੇ ਆਉਂਦੇ ਆ, ਪਰ ਫਿਰ ਵੀ ਕੰਨ ਕੰਨ ਤੇ ਜੂੰ ਨਹੀਂ ਸਰਕਦੀ, ਕੀ ਕਹਿਣਾ ਚਾਹੁੰਦੇ ਹੋ?
ਕੰਨ ਤੇ ਬਾਈ ਜੂੰ ਸਰਕੂਗੀ ਕਿਰਾ, ਜਦੋਂ ਤੁਸੀਂ ਪੱਤਰਕਾਰ ਸਾਡੇ ਨਾਲ ਹੈਗੇ ਹੋ ਕਰਾ, ਜਦੋਂ ਹੈਗਾ ਕੰਨ ਤੇ ਜੂੰ ਪੂਰੀ ਸਰਕਦੀ ਆ। ਮੈਂ ਭ੍ਰਿਸ਼ਟਾਚਾਰ ਦਾ ਪੁਤਲਾ ਫੂਕਿਆ ਸੀਗਾ ਤੇ ਤੁਸੀਂ ਚੈਨਲਾਂ ਤੇ ਦਿਖਾਇਆ ਸੀ, ਉਹ ਡੀਜੀਪੀ ਫੜਿਆ ਗਿਆ। ਆ ਹੁਣੇ ਦੀ ਗੱਲ ਆ, ਤਿੰਨ ਦਿਨਾਂ ਬਾਅਦ ਡੀਜੀਪੀ ਫੜ ਲਿਆ ਕਰਾ, ਕੁਛ ਨਾ ਕੁਛ ਫਰਕ ਪੈਂਦਾ ਵਾ। ਡੀਆਈਜੀ ਸੌਰੀ, ਉਹ ਫੜ ਲਿਆ ਭੁੱਲਰ, ਇਦਾਂ ਹੁੰਦਾ ਵਾ।